ਹਾਂਜੀ, ਸਤਿ ਸ੍ਰੀ ਅਕਾਲ। YouTube channel ਅਤੇ Facebook page Only Truth News 028 Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੋ ਸਿਵਲ ਗਨਮੈਨ ਅਤੇ guard contract worker trade union Punjab ਦੀ ਇੱਕ ਅਹਿਮ ਮੀਟਿੰਗ ਅੱਜ ਜਾਣੀ 16/3/2025 ਦਿਨ ਐਤਵਾਰ ਨੂੰ ਪਟਿਆਲਾ ਵਿੱਚ ਹੋਈ, ਜਿਸ ਦੀ ਪ੍ਰਧਾਨਗੀ ਸ੍ਰੀ ਅਮਰੀਕ ਸਿੰਘ ਜੀ, ਸਾਬਕਾ ਸੂਬਾ ਪ੍ਰਧਾਨ, ਪੰਜਾਬ Ex Serviceman Security Guard Union Punjab ਨੇ ਕੀਤੀ। ਮੁੱਖ ਮਹਿਮਾਨ ਸ੍ਰੀ ਲਛਮਣ ਸਿੰਘ ਜੀ ਧੂਰੀ, ਸੂਬਾ ਪ੍ਰਧਾਨ ਸਿਵਲ ਗਨਮੈਨ ਅਤੇ Guard Contract Worker Trade Union Punjab ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਤੋਂ ਇਲਾਵਾ ਸ੍ਰੀ ਉੱਤਮ ਸਿੰਘ ਜੀ, ਪ੍ਰਧਾਨ ਟ੍ਰੇਡ ਯੂਨੀਅਨ ਕੌਂਸਲ ਪਟਿਆਲਾ, ਉਹਨਾਂ ਨੇ ਵੀ ਆਪਣੀ ਵਿਸ਼ੇਸ਼ ਹਾਜ਼ਰੀ ਲਗਵਾਈ। ਇਸ ਮੀਟਿੰਗ ਵਿੱਚ ਦਰਜਾ ਪਰਦਰਜਾ ਹੋਰ ਅਨੇਕਾਂ ਸਾਥੀਆਂ ਨੇ ਆਪਣੀ ਹਾਜ਼ਰੀ ਲਗਵਾਈ। ਜੋ ਗੱਲਾਂ ਬਾਤਾਂ ਸੂਬਾ ਪ੍ਰਧਾਨ ਸ੍ਰੀ ਲਛਮਣ ਸਿੰਘ ਜੀ ਧੂਰੀ ਅਤੇ ਉਹਨਾਂ ਤੋਂ ਇਲਾਵਾ ਹੋਰ ਸਾਥੀਆਂ ਨੇ ਸਾਡੀ ਟੀਮ ਨਾਲ ਕੀਤੀਆਂ, ਚਲੋ ਫਿਰ ਸੁਣਦੇ ਹਾਂ।
ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਇੱਥੇ ਸਿਵਲ ਗਨਮੈਨ ਅਤੇ ਗਾਰਡਸ ਦੀ ਜਿਹੜੀ ਇੱਕ ਹੈ ਮੀਟਿੰਗ, ਬਹੁਤ ਭਰਵੀਂ ਮੀਟਿੰਗ ਹੋਈ ਹੈ। ਇਸ ਦੀ ਕਵਰਿੰਗ ਕਰਨ ਵਾਸਤੇ ਅਸੀਂ ਬੜੇ ਧੰਨਵਾਦੀ ਹਾਂ, ਬੁਲਾਇਆ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਸਰ, ਮੈਂ ਹੁਣ ਇਹ ਜਾਣਨਾ ਚਾਹੁੰਦਾ ਵੀ ਤੁਹਾਡੀ ਜਿਹੜੀ ਅੱਜ ਦੀਆਂ ਡਿਮਾਂਡਸ ਹੈ, ਅੱਜ ਦੀ ਜਿਹੜੀ ਮੀਟਿੰਗ ਹੈ, ਉਸ ਦਾ ਮੁੱਖ ਮੰਤਵ ਕੀ ਹੈ ਸਰ?
ਸਾਡੀ ਡਿਮਾਂਡਸ ਹੈ ਜੀ, ਜਿਹੜੇ ਇੱਕ ਨਾ ਇੱਕ ਕਾਨੂੰਨ ਬਣਾਇਆ ਸੀ ਇਹਨਾਂ ਨੇ 10 ਮਾਰਚ 2017 ਨੂੰ, 10 ਮਾਰਚ 2017 ਨੂੰ ਜੀ ਜਗਬਾਣੀ ਦੀ ਖਬਰ ਆ ਗਈ ਸਫਾ ਨੰਬਰ 9 'ਚ। ਉੱਥੇ ਸਾਨੂੰ ਗਨਮੈਨ ਤੇ ਗਾਰਡਾਂ ਨੂੰ ਕੁਸ਼ਲ ਕੈਟਾਗਰੀ 'ਚ ਲਿੱਤਾ ਗਿਆ ਸੀਗਾ ਉਸ ਟਾਈਮ ਦੀ ਸਰਕਾਰ ਨੇ, ਬੀਜੇਪੀ ਨੇ। ਪਰ ਸੂਬਾ ਸਰਕਾਰ ਜੋ ਉਸ ਟਾਈਮ ਦੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਇਹ ਸਾਡਾ ਲਾਗੂ ਨਹੀਂ ਕਰਿਆ। ਸਾਨੂੰ ਅਤੀ ਕੁਸ਼ਲ ਕੰਮਾਂ ਦੀ ਕੈਟਾਗਰੀ 'ਚ ਨਹੀਂ ਪਾਇਆ, ਹਾਈ ਸਕਿਲਡ ਕੈਟਾਗਰੀ ਦੀ ਕੰਮਾਂ 'ਚ ਨਹੀਂ ਪਾਇਆ। ਸਾਡਾ 12 ਸਾਲ, 13 ਸਾਲ ਹੋ ਗਏ ਜੀ ਸ਼ੋਸ਼ਣ ਹੋ ਗਿਆ, ਜਿਹਦੇ ਲਈ ਮੈਂ ਲੇਬਰ ਕਮਿਸ਼ਨਰ ਪੰਜਾਬ ਤੇਜਵੀਰ ਫੂਲਕਾ ਜੀ ਨੂੰ ਵੀ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਲੇਬਰ ਸੈਕਟਰੀ ਪੰਜਾਬ ਤੇ ਸਾਡੀ ਲੇਬਰ ਸੈਕਟਰੀ ਦੇ ਜਿੰਨੇ ਵੀ ਵਿਭਾਗ ਨੇ, ਮੈਡਮ ਮੋਨਾਪੁਰੀ ਜੀ, ਉਹਨਾਂ ਨਾਲ 6/8/24 ਨੂੰ ਮੇਰੀ ਮੋਹਾਲੀ ਵਿਖੇ ਲੇਬਰ ਵੈਲਫੇਅਰ ਦਫ਼ਤਰ ਵਿਖੇ ਮੀਟਿੰਗ ਹੋਈ। ਉੱਥੇ ਮੈਂ ਇਹਨਾਂ ਨਾਲ ਗੱਲਬਾਤ ਕਰੀ ਵੀ ਜੀ ਸਾਡਾ ਜੋ 17 ਤੋਂ ਕਾਨੂੰਨ ਆਇਆ, ਹੁਣ ਤੱਕ ਕਿਉਂ ਨਹੀਂ ਸਾਡੇ ਤੇ ਲਾਗੂ ਕਰਿਆ ਗਿਆ? ਕਿਉਂਕਿ ਅਸੀਂ ਵੀ ਸਰਕਾਰ ਨੂੰ ਟੈਕਸ ਦਿੰਦੇ ਹਾਂ, ਉਹੀ ਰੇਟ ਤੇਲ ਲੈਂਦੇ ਹਾਂ, ਉਹੀ ਰੇਟ ਸਾਰਾ ਕੁਝ ਲੈਂਦੇ ਹਾਂ। ਜਦ ਕਿ ਅੱਜ ਸੈਂਟਰ ਦਾ ਜੋ ਰੇਟ ਹੈਗਾ, ਇੱਕ ਦਿਨ ਦੀ ਡੇਲੀ 1200-1300 ਰੁਪਈਆ ਹੈਗੀ।
ਲਗਭਗ ਆ ਗਈ ਕਿਤੇ ਸਾਡੀ ਪੰਜਾਬ ਦੀ ਸਿਰਫ ਸਾਨੂੰ 14,000 ਰੁਪਈਆ ਮਿਲਦਾ ਗਾ। ਉਹਨੂੰ ਤੁਸੀਂ ਆਪੀ 26 ਦਿਨਾਂ 'ਤੇ ਕਨਵਰਟ ਕਰ ਲਓ ਜੀ, ਲਗਭਗ ਮੈਨੂੰ ਲੱਗਦਾ 400 500 ਤੋਂ ਥੱਲੇ ਥੱਲੇ ਰਹਿੰਦਾ ਗਾ, 475 ਰੁਪਈਆ ਸਾਨੂੰ ਡੇਲੀ ਮਿਲਦੀ ਆ, ਜਿਹੜਾ ਕਿ ਸਾਡਾ 600-700 ਰੁਪਈਏ ਦਾ ਅੰਤਰ ਹੈ, ਜੋ ਕਿ ਇੱਕ ਬਹੁਤ ਵੱਡੀ, ਇੱਕ ਮੁਲਾਜ਼ਮ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਹੈ ਜੀ, ਸਾਡੀਆਂ ਜੋ ਇੱਟ ਚੱਕੀ ਤੋਂ ਇਹਨਾਂ ਨੇ ਸਿਕਿਉਰਟੀਆਂ ਬਣਾ ਰੱਖੀਆਂ ਨੇ, ਹਰੇਕ ਨੂੰ ਲਾਇਸੈਂਸ ਦੇ ਰਹੇ ਨੇਗੇ। ਜੋ ਲਾਇਸੈਂਸ ਦੇਣ ਵਾਲਾ ਵੀ ਇਸ ਗੱਲ ਦਾ ਮੈਂ ਤਾਂ ਅਪਰਾਧੀ ਮੰਨਦਾ, ਚਾਹੇ ਕੋਈ IPS ਅਫਸਰ ਆ, ਜਿਹਨੇ ਅੱਜ ਤੱਕ ਕਦੇ ਮੁੜ ਕੇ ਸਾਰ ਹੀ ਨਹੀਂ ਲੈਤੀ ਕਦੇ ਵੀ। ਤੁਸੀਂ, ਮੈਂ 2004 ਤੋਂ ਲਾਈਨ 'ਚ ਪੈਣਾ, ਕਦੇ ਵੀ ਕੋਈ ਨਿਊਜ਼ ਪੇਪਰ ਵਾਲਾ ਕੋਈ ਖਬਰ ਕੱਢ ਕੇ ਲਿਆ ਦੇ ਵੀ ਤੁਹਾਡੀ ਗਨਮੈਨਾਂ ਦੀ ਜਾਂ ਗਾਰਡਾਂ ਦੀ ਗੱਲ ਕਰੀ ਆ ਪੰਜਾਬ ਸਰਕਾਰ 'ਚ, ਕਿਸੇ ਵੀ ਸਰਕਾਰ। ਸੋ ਮੈਂ ਜਿਹੜੀ ਹੁਣ ਸਰਕਾਰ ਆ ਗਈ, ਮੈਂ ਖੁਦ CM ਮਾਨ ਜੀ ਨੂੰ ਤਿੰਨ ਗੇਰੀ ਇਸ ਵਿਸ਼ੇ 'ਤੇ ਮੰਗ ਪੱਤਰ ਦੇ ਚੁੱਕਿਆ। ਉਹਨਾਂ ਦੇ ਬਕਾਇਦਾ ਹਾਊਸ ਚੰਡੀਗੜ੍ਹ ਵਿਖੇ ਜੋ 2 ਨੰਬਰ ਕੋਠੀ ਹੈਗੀ, ਉਹਨਾਂ ਦੇ ਡਿਪਟੀ ਸਕੱਤਰ ਪੰਜਾਬ ਨਵਰਾਜ ਬਰਾੜ ਜੀ ਨੂੰ ਰਜਿਸਟਰ 'ਤੇ ਲਿਖਾ ਕੇ ਆਇਆ 8/4/8/22 ਨੂੰ, 276 ਨੰਬਰ ਆ। ਕੋਈ ਵੀ ਜਾ ਕੇ ਜਾਂ ਆਰਟੀਐਸ ਦੇ ਥਰੂ ਚਿੱਠੀ ਪਾ ਕੇ ਪੁੱਛ ਸਕਦਾ ਵੀ ਸਾਨੂੰ CM ਸਾਹਿਬ ਸਿਰਫ 10 ਮਿੰਟ ਮਿਲਣ, ਪਰ ਸਾਨੂੰ ਅੱਜ ਤੱਕ ਸਮਾਂ ਨਹੀਂ ਮਿਲਿਆ। ਅਸੀਂ ਫੇਰ ਵੀ ਆਸ ਕਰਦੇ ਹਾਂ ਵੀ ਸਾਨੂੰ CM ਸਾਹਿਬ ਸਮਾਂ ਦੇਣ, ਸਾਡੀ ਸੁਣਨ, ਜੋ ਇੱਟ ਚੱਕੀ ਤੋਂ ਲਾਇਸੈਂਸ ਦਿੰਦੇ ਆ ਸਿਕਿਉਰਿਟੀ ਸਾਰੇ ਰੱਦ ਕਰੇ ਜਾਣ। ਜਿੱਥੇ ਸਰਕਾਰੀ ਨੇ, ਜਿਵੇਂ ਸਾਡੀ ਪੰਜਾਬ ਕੋਆਪਰੇਟਿਵ ਬੈਂਕ ਆ ਜਾਂ ਖੇਤੀ ਵਿਕਾਸ ਬੈਂਕ ਆ ਜਾਂ ਕੋਈ ਸਾਡੇ ਵੀਰ ਬੱਸ ਅੱਡਿਆਂ 'ਚ ਨੇ, ਇਹਨਾਂ ਸਾਰਿਆਂ ਨੂੰ ਸਰਕਾਰ ਦੇ ਅਧੀਨ ਲਿਆਤਾ ਜਾਵੇ ਜਾਂ ਕੋਈ DC ਦਫ਼ਤਰਾਂ 'ਚ ਨੇ। ਬਾਕੀ ਜੋ ਪ੍ਰਾਈਵੇਟ ਅਦਾਰੇ ਨੇ ਉਹਨਾਂ ਲਈ ਪੈਸਕੋ ਵਰਗੀ ਕੰਪਨੀ ਜਾਂ ਕੋਈ ਗਰੁੱਪ ਫੇਅਰ ਵਰਗੀ ਕੰਪਨੀ ਵਧੀਆ, ਜੇ ਇੱਕ ਪ੍ਰਾਈਵੇਟ ਬਣਾਉਣ, ਇੱਕ ਸਰਕਾਰੀ ਬਣਾਉਣ। ਜੇ ਪ੍ਰਾਈਵੇਟ ਸਰਕਾਰੀ ਨਾਲੋਂ DC rate ਵੱਧ ਦਿੰਦੀ ਆ ਤਾਂ ਠੇਕਾ ਉਹਨੂੰ ਦੇਣ, ਜੇ ਘੱਟ ਦਿੰਦੀ ਆ ਤਾਂ ਇੱਕ ਐਕਟ ਬਣਾਉਣਾ ਚਾਹੀਦਾ। ਦੇਖੋ ਜੀ, ਅਸੀਂ ਵੀ ਇਨਸਾਨ ਆ, ਜੇ ਕੋਈ ਔਰਤ ਨਾਲ ਜਨਾਹ ਹੁੰਦਾ ਤਾਂ ਆਪਾਂ ਸ਼ੋਸ਼ਣ ਗਿਣਦੇ ਹਾਂ ਉਹਨੂੰ, ਠੀਕ ਹੈ। ਇਹ ਸਾਡਾ ਬਿਲਕੁਲ ਸ਼ੋਸ਼ਣ ਕਰ ਰਹੇ ਨੇ ਜੀ, ਸਾਰੀਆਂ ਚੀਜ਼ਾਂ ਦਾ ਸ਼ੋਸ਼ਣ ਕਰ ਰਹੇ ਨੇ, ਸਾਨੂੰ ਡਰਾਉਂਦੇ ਨੇ ਜੇ ਕੋਈ ਯੂਨੀਅਨ ਬਣਾਉਂਦਾ। ਅੱਜ ਵੀ ਜਿੰਨੇ ਵੀਰ ਆਏ ਨੇ, ਇਹ ਨਹੀਂ ਪਤਾ ਕਿੰਨਿਆਂ ਕੁ ਨੂੰ ਧਮਕੀਆਂ ਆ ਜਾਣ ਵੀ ਤੁਹਾਨੂੰ ਅਸੀਂ ਕੱਢ ਦਿਆਂਗੇ, ਤੁਸੀਂ ਉਹ ਮੀਟਿੰਗ 'ਚ ਕਿਉਂ ਨਹੀਂ ਗਏ? ਜਦ ਕਿ ਜੀ ਪਟਿਆਲੇ 'ਚ ਸਾਡੀ ਲਗਭਗ 20,000 ਦੇ ਕਰੀਬ ਗਿਣਤੀ ਆ, ਪਰ ਦੇਖੋ ਵੀਰ ਕਿੰਨੇ ਘੱਟ ਆਏ ਨੇ, ਕਿਉਂਕਿ ਡਰ ਹੈ ਵੀ ਸਾਨੂੰ ਠੇਕੇਦਾਰ ਕੱਢ ਦੂਗਾ। ਸੋ ਇਹ ਡਰ ਚੱਕਿਆ ਜਾਵੇ, ਸਾਡਾ ਇੱਕ ਹੈਲਪਲਾਈਨ ਨੰਬਰ ਬਣਾਇਆ ਜਾਵੇ, ਕਿਉਂਕਿ ਦੇਸ਼ ਦੀ ਅੰਦਰੂਨੀ ਸੁਰੱਖਿਆ ਵਿੱਚ ਅੱਜ ਸਭ ਤੋਂ ਵੱਡਾ ਸਾਡਾ ਰੋਲ ਆ। ਇਹ ਸਾਡੇ ਸਾਬਕਾ ਸੈਨਿਕ ਵੀਰ ਨੇ ਜੋ ਪਹਿਲਾਂ ਬਾਰਡਰਾਂ 'ਤੇ ਕਰਕੇ ਆਏ ਨੇ, ਅਸੀਂ ਉਹ ਵੀਰ ਆ। ਦੇਖੋ ਜੀ, ਹਰੇਕ ਜਵਾਕ ਆ ਜੋ 80% ਨੰਬਰ ਜਾਂ 90% ਨਹੀਂ ਲੈਂਦਾ, ਪਰ ਜਿਹੜਾ ਅਸੀਂ 10-12 ਪੜ੍ਹੇ ਜਾਂ BA ਪੜ੍ਹੇ ਬੇਰੁਜ਼ਗਾਰ ਲੋਕ ਹਾਂ, ਅਸੀਂ ਵੀ ਦੇਖੋ ਰੋਟੀ ਖਾਣੀ ਹੈਗੀ, ਇਸੀ ਇਹ ਲਾਈਨ 'ਚ ਪਏ ਹਾਂ, ਟ੍ਰੇਨਿੰਗਾਂ ਕਰੀਆਂ ਨੇ, ਮਤਲਬ PP 'ਚ ਵੀ ਕਰੀਆਂ ਨੇ ਪੰਜਾਬ ਪੁਲਿਸ ਦੇ ਥਰੂ ਵੀ, ਅਤੇ ਆਮ ਜਿਹੜੀਆਂ ਕੰਪਨੀਆਂ ਨੂੰ ਸਰਕਾਰ ਨੇ ਲਾਇਸੈਂਸ ਦਿੱਤਾ ਉਹਨਾਂ ਦੇ ਥਰੂ ਵੀ ਟ੍ਰੇਨਿੰਗਾਂ ਕਰੀਆਂ ਨੇ।
ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਸਾਡਾ ਹੈਲਪਲਾਈਨ ਨੰਬਰ ਬਣਾਇਆ ਜਾਵੇ, ਅਸੀਂ ਜਦੋਂ ਵੀ ਸ਼ਿਕਾਇਤ ਕਰੀਏ ਉਹ ਕਾਨੂੰਨ ਹੋਵੇ। ਜੋ ਠੇਕੇਦਾਰ ਸਾਡਾ 1 ਰੁਪਈਆ ਵੀ ਖਾਂਦਾ, ਜਿਵੇਂ ਕਿ ਹੁਣ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਸਾਡੇ ਵੀ ਵਿਰੁੱਧ ਉਹਨਾਂ ਵਿਰੁੱਧ ਵੀ ਮੁਹਿੰਮ ਚਲਾਈ, ਉਹਨਾਂ ਦੇ ਘਰ ਢਾਏ ਜਾਣ। ਜਿਹੜਾ ਕਿ ਇੱਕ ਲੁੱਟਦਾ ਇੱਕ ਖਾਂਦਾ, 2000 ਦੇ ਚੁੱਲ੍ਹੇ ਦੀ ਅੱਗ ਖਾ ਰਿਹਾ ਠੇਕੇਦਾਰ, ਇੱਕ ਠੇਕੇਦਾਰ 2000 ਚੁੱਲ੍ਹੇ ਦੀ ਰੋਟੀ ਖਾ ਰਿਹਾ ਹੈਗਾ, ਉਹ ਸਾਨੂੰ ਸਿੱਧੀ ਪਹੁੰਚਾਈ ਜਾਵੇ ਤੇ ਇਹਨਾਂ ਨੂੰ ਬਿਲਕੁਲ ਖਤਮ ਕਰਿਆ ਜਾਵੇ। ਜੇ ਕੋਈ ਸਰਕਾਰੀ ਅਦਾਰੇ 'ਚ ਨੇ ਤਾਂ ਸਾਨੂੰ ਰੈਗੂਲਰ ਕਰਿਆ ਜਾਵੇ। ਜੋ ਸਾਡੇ ਵੀਰ ਪ੍ਰਾਈਵੇਟ ਅਦਾਰਿਆਂ 'ਚ ਕਰਦੇ ਨੇ ਉਹਨਾਂ ਨੂੰ ਪ੍ਰੋਪਰ 6 ਮਹੀਨਿਆਂ ਬਾਅਦ ਉਹਨਾਂ ਦਾ ਰੇਟ ਵਧਣਾ ਚਾਹੀਦਾ ਹੈਗਾ। ਸੈਂਟਰ ਨਾਲੋਂ ਇੱਕ ਅਸੂਲ ਹੁੰਦੇ ਸੀ ਜੀ ਪਹਿਲਾਂ 1990 ਤੋਂ ਪਹਿਲਾਂ, ਸੂਬਾ ਸਰਕਾਰ ਜਾਂ ਹੁਣ ਵੀ ਲਾ ਲਓ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਅਦਾਰੇ ਨੇ, ਜੇ ਸੈਂਟਰ ਸਰਕਾਰ ਕਿਸੇ ਨੂੰ 30,000 ਰੁਪਏ ਸਕੀਮ ਦੀ ਤਾਂ ਉਹ ਮਤਲਬ ਸੂਬੇ ਦਾ ਅਧਿਕਾਰ ਬਣਦਾ ਸੀ ਵੀ ਉਹ 31 ਦੇਵੇ ਜਾਂ 32 ਦੇਵੇ ਉਸ ਅਦਾਰੇ ਨੂੰ। ਪਰ ਅੱਜ ਇਹ ਹਾਲ ਹੋ ਗਿਆ, ਸੈਂਟਰ ਸਰਕਾਰ ਦੇਖੋ ਜੀ 40,000 ਗਨਮੈਨ ਨੂੰ ਦੇ ਰਿਹਾ ਸਾਰੇ ਭੱਤੇ ਪਾ ਕੇ, ਸਾਡੀ ਪੰਜਾਬ ਸਰਕਾਰ 20 ਪਾ ਰਹੀ ਆ। ਔਰ ਇੱਥੋਂ ਤੱਕ ਕਿ ਵੀ ਸਾਡਾ ਜੀ ਇੱਦੂ ਪਿਛਲੀਆਂ ਸਰਕਾਰਾਂ ਨੇ ਵੀ ਜਿੱਦੇ ਦਾ ਵੀ ਦੇਸ਼ ਆਜ਼ਾਦ ਹੋਇਆ, ਠੇਕਾ ਸਿਸਟਮ ਮੇਰੇ ਖਿਆਲ 'ਚ 1990-92 ਤੋਂ ਜ਼ਿਆਦਾ ਉਤਪੰਨ ਹੋਇਆ ਗਾ, ਉਦੋਂ ਤੋਂ ਲੈ ਕੇ ਮੈਂ ਕਦੇ ਕੋਈ ਅਖਬਾਰ 'ਚ ਸੁਰਖੀ ਨਹੀਂ ਦੇਖੀ। ਪ੍ਰਧਾਨ ਜੀ, ਜਿਵੇਂ ਅਸੀਂ ਹੁਣ ਅੰਡਰਟੇਕਿੰਗ ਸਰਕਾਰ ਪੈਸਕੋ ਕੰਪਨੀ ਦੇ ਥਰੂ ਕੰਮ ਕਰਦੇ ਹਾਂ, ਤਾਂ ਜਦੋਂ ਬਾਦਲ ਸਾਹਿਬ 16 'ਚ ਹੁੰਦੇ ਸੀ ਸਾਨੂੰ 3 ਸਾਲਾਂ ਬਾਅਦ ਰੈਗੂਲਰ ਕਰਿਆ ਜਾਂਦਾ ਸੀ। ਉਦੋਂ ਬਾਅਦ ਹੁਣ ਜਦੋਂ ਕਾਂਗਰਸ ਸਰਕਾਰ ਆਈ ਤਾਂ ਉਹ ਜਾਂਦੀ ਜਾਂਦੀ 10 ਸਾਲਾਂ ਦਾ ਰੈਗੂਲਰ ਕਰਕੇ, ਹੁਣ ਤੁਸੀਂ ਸਾਰੇ ਸੁਣਦੇ ਹੋਵੋਗੇ ਵੀ ਜਿੰਨੇ ਵੀ ਮੀਡੀਆ 'ਚ ਆਊਟਸੋਰਸ ਨੇ ਵੀ ਉਹਨਾਂ ਦਾ 10 ਸਾਲ ਕੰਮ ਕਰਿਆ ਹੋਵੇ ਤਾਂ ਅਸੀਂ ਉਹਨਾਂ ਨੂੰ ਪੱਕੇ ਕਰਾਂਗੇ। ਸਾਡੀ ਵੀ ਜੀ ਅਸੀਂ ਕਰੋਨਾ ਟਾਈਮ ਦੇ ਆਏ ਹੋਏ ਹਾਂ, ਸਭ ਤੋਂ ਵੱਡੀ ਗੱਲ ਤਾਂ ਅਸੀਂ ਕਰੋਨਾ ਟਾਈਮ ਖੜ੍ਹੇ ਹੋਏ ਹਾਂ। ਜੋ ਅਸੀਂ ਇਸ ਪੈਸਕੋ 'ਚ ਜਾਂ ਕੋਆਪਰੇਟਿਵ ਬੈਂਕ 'ਚ ਕੰਮ ਕਰਿਆ ਗਿਆ, ਅਸੀਂ ਕਰੋਨਾ ਕਾਲ ਦੇ ਦੌਰਾਨ ਕੰਮ ਕਰਿਆ ਜਦੋਂ ਕਿ ਕੋਈ ਹੱਥ ਨਹੀਂ ਲਾ ਸਕਦਾ ਕਾਸੇ ਨੂੰ।
ਹੁਣ ਸਰ ਤੁਹਾਡੀ ਕੀ ਡਿਮਾਂਡਸ ਹੈ, ਤੁਸੀਂ ਕੀ ਮੰਗ ਕਰ ਰਹੇ ਹੋ?
ਸਾਡੀ ਡਿਮਾਂਡਸ ਹੈ ਜੀ ਜਿਹੜੇ ਉਹ 10 ਸਾਲ ਨੇ ਘਟਾਏ ਜਾਣ, ਜਿਨ੍ਹਾਂ ਨੇ ਆਊਟਸੋਰਸ ਦੇ ਥਰੂ ਕਰੋਨਾ ਟਾਈਮ ਔਖੇ ਟਾਈਮ ਖੜ੍ਹੇ ਨੇ, ਹੁਣ ਉਹ ਘਟਾ ਕੇ ਉਹੀ ਪੁਰਾਣੀ ਰਿਵਾਇਤ ਅਨੁਸਾਰ 3 ਸਾਲ ਬਾਅਦ ਸਾਨੂੰ ਪੈਸਕੋ ਕੰਪਨੀ ਤੋਂ ਕੋਆਪਰੇਟ 'ਚ ਕਰਿਆ। ਸਾਰੇ ਵੀਰਾਂ ਨੂੰ ਮੀਡੀਆ ਦੇ ਥਰੂ ਰਾਹੀਂ ਕਹਿਣਾਗਾ, ਦੇਖੋ ਅੱਜ ਤੱਕ ਜਿੰਨੇ ਵੀ ਸਾਡੀ ਗਿਣਤੀ ਜੋ ਲਗਭਗ ਪੰਜਾਬ 'ਚ 3,37,000 ਤੋਂ ਪਾਰ ਆ ਗਈ। ਅਸੀਂ ਹਰੇਕ ਬੈਂਕਾਂ 'ਚ ਆ, ਮੌਲਾਂ 'ਚ ਆ, ਡੀਸੀਆਂ ਦਫ਼ਤਰਾਂ 'ਚ ਆ, ਫੈਕਟਰੀਆਂ 'ਚ ਆ, ਵੀ ਬਹੁਤ ਜ਼ਿਆਦਾ ਆ। ਆਪਦੇ ਆਪ ਗਿਣਤੀ ਨੂੰ ਪਹਿਚਾਣੋ। ਮੈਂ ਦੇਖੋ ਮੈਨੂੰ ਕੱਢ ਰਹੇ ਸੀ ਸਾਨੂੰ 2022 'ਚ, ਸੰਘਰਸ਼ ਕਰਿਆ, ਸੰਘਰਸ਼ ਕਰਕੇ ਸਾਨੂੰ ਮੈਂ ਸੀਐਮ ਦੇ ਸਟੇਜ 'ਤੇ ਜਾ ਕੇ ਸੀਐਮ ਦਾ ਮੋਢਾ ਫੜਿਆ, ਸਾਨੂੰ ਰੱਖਿਆ ਗਿਆ। ਉਸ ਤੋਂ ਬਾਅਦ ਮੈਂ ਯੂਨੀਅਨ ਰਜਿਸਟਰਡ ਕਰਾਈ, ਸਾਨੂੰ 2020 ਵਾਲਾ ਰੇਟ ਮਿਲਦਾ ਸੀ, ਮੈਂ 22 ਤੇ 23 ਵਾਲਾ ਮਾਣਯੋਗ ਵਿੱਤ ਮੰਤਰੀ ਜੀ ਨਾਲ ਮੀਟਿੰਗ ਕਰਕੇ ਲੈਤਾ
ਤੁਸੀਂ ਮੀਡੀਆ ਦਿਖਾਓ ਕਰੋ ਸਰ।
ਤੇ ਸਾਨੂੰ 22 ਤੇ 23 ਦਾ ਏਰੀਅਲ ਵੀ ਮਿਲਿਆ ਗਾ।
ਸਾਡੀ ਉਦੋਂ ਤਨਖਾਹ 10,000 ਸਿਰਫ 472 ਰੁਪਏ ਦੀ, ਅੱਜ ਸਾਡੀ ਤਨਖਾਹ ਸਾਬਕਾ ਸੈਨਿਕਾਂ ਦੀ 14,685 ਆ ਤੇ ਸਿਵਲਾਂ ਦੀ 14,000। ਇਹ ਮੈਂ ਸੰਘਰਸ਼ ਦੀ ਪ੍ਰਾਪਤੀ ਆ ਮੇਰੀ ਦੀ।
ਸਰ, ਸਿਰਫ ਇੱਕ ਚੀਜ਼ ਦੱਸੋ, ਕਿਆ ਤੁਹਾਡਾ ਸੈਲਰੀ ਦੇ ਵਿੱਚੋਂ ਈਪੀਐਫ ਕੱਟਦਾ?
ਹਾਂਜੀ, ਸਾਡਾ ਈਪੀਐਫ ਕੱਟਦਾ, ਈਐਸਆਈ ਕੱਟਦਾ।
ਈਪੀਐਫ ਦਾ ਤੁਹਾਡੇ ਕੋਲ ਰਿਕਾਰਡ ਹੈ?
ਹਾਂ, ਬਿਲਕੁਲ ਰਿਕਾਰਡ।
ਉਹਨੂੰ ਤੁਸੀਂ ਕਾਈਂਡਲੀ ਸਾਰੇ ਸਾਥੀ ਸਾਂਭ ਕੇ ਰੱਖਿਓ, ਕਿਉਂ ਉਹ ਇੱਕ ਰੀਅਲ ਡਾਕੂਮੈਂਟ ਹੈ, ਇੱਕ ਰੀਅਲ ਐਵੀਡੈਂਸ ਹੈ ਜਿਹੜੀ ਤੁਹਾਡੇ ਕੰਮ ਆਏਗੀ। ਉਹ ਉਸ ਤੋਂ ਕੋਈ ਵੀ ਗਵਰਨਮੈਂਟ ਡਿਨਾਈ ਨਹੀਂ ਕਰ ਸਕਦੀ। ਜੇ ਉਹ ਈਪੀਐਫ ਲੈਂਦੇ ਆ ਤਾਂ ਤੁਹਾਡਾ ਅਮਰੀਕ ਸਿੰਘ ਜੀ ਕਿਹੜੇ ਪੋਸਟ ਤੇ ਕੰਮ ਕਰ ਰਹੇ ਹੋ
ਸਾਬਕਾ ਮੈਂ ਸਰ ਪਹਿਲਾਂ ਜਥੇਬੰਦੀ ਸੀਗਾ, ਜਾਂ ਮੈਂ ਯੂਨੀਅਨ ਰਜਿਸਟਰਡ ਕੀਤੀ ਸੀਗੀ 2018 ਦੇ ਵਿੱਚ ਸਰ, ਤੇ ਉਸ ਤੋਂ ਬਾਅਦ ਮੈਂ ਇਹ ਯੂਨੀਅਨ ਦੇ ਵਿੱਚੋਂ ਨਿਕਲ ਗਿਆ ਸੀ ਤੇ ਹੁਣ ਦੁਬਾਰਾ ਮੈਨੂੰ ਫਿਰ ਮੌਕਾ ਮਿਲਿਆ ਇਸ ਦੇ ਵਿੱਚ ਸ਼ਾਮਲ ਹੋਣ ਦਾ।
ਜਥੇਬੰਦੀ 'ਚ? ਠੀਕ ਹੈ ਸਰ।
ਸਰਦਾਰ ਲਛਮਣ ਸਿੰਘ ਜੀ ਜੋ ਆਪਣੇ ਸਾਬਕਾ ਆਪਣੇ ਸੂਬਾ ਪ੍ਰਧਾਨ ਨੇ ਜੀ, ਇਹਨਾਂ ਨਾਲ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ। ਇਹਨਾਂ ਨਾਲ ਸਾਡੀ ਜਾਣ ਪਛਾਣ ਹੋਈ, ਇਹਨਾਂ ਦੀਆਂ ਪ੍ਰਾਪਤੀਆਂ ਦੇਖੀਆਂ ਤੇ ਕੰਮ ਦੇਖਿਆ ਇਹਨਾਂ ਦਾ। ਇਹਨਾਂ ਨਾਲ ਮਿਲ ਵਰਤਨ ਕਰਕੇ ਅਸੀਂ ਤਕਰੀਬਨ 1-1.5 ਮਹੀਨੇ ਤੋਂ ਇਸ ਕੰਮ ਨੂੰ ਅੱਗੇ ਵਧਾਉਣ ਵਾਸਤੇ ਜਿੰਨੇ ਵੀ ਸਾਡੇ ਐਕਸ-ਮੈਨ ਨੇ ਮੇਰੇ ਨਾਲ ਪਹਿਲਾਂ ਤੋਂ 2018 ਤੋਂ ਜੁੜੇ ਹੋਏ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਮੈਂ ਇਸ ਸੰਘਰਸ਼ ਦੇ ਵਿੱਚ ਹੁਣ ਸਿਰ ਕੱਢ ਕੇ ਨਾਲ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਮੈਂ ਜਥੇਬੰਦੀ ਦੇ ਨਾਲ ਚੱਲੂ।
ਇਸ ਦਾ ਮਤਲਬ ਇਹ ਹੈ ਵੀ ਤੁਸੀਂ ਸਰਦਾਰ ਲਛਮਣ ਸਿੰਘ ਜੀ ਦੇ ਦਿਲੋਂ ਸ਼ੁਕਰਗੁਜ਼ਾਰ ਹੋ, ਤੁਹਾਨੂੰ ਸੇਵਾ ਦਾ ਮੌਕਾ ਮਿਲਿਆ।
ਸ਼ੁਕਰ, ਬਹੁਤ ਬਹੁਤ ਧੰਨਵਾਦ ਕਰ, ਬਹੁਤ ਸ਼ੁਕਰਗੁਜ਼ਾਰ ਹਾਂ। ਅਸੀਂ ਸਾਰੇ ਜਿੰਨੇ ਵੀ ਐਕਸਮੈਨ ਜਾਂ ਦੂਜੇ ਵਾਲੇ ਆਪਣੇ ਸਿਵਲ ਗਾਰਡ ਨੇ, ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਔਰ ਜਿੱਥੇ ਤੱਕ ਵੀ ਹੋਇਆ ਨਾਲ ਚੱਲਾਂਗੇ।
ਹਾਂ ਸਰ, ਤੁਸੀਂ ਜਥੇਬੰਦੀ 'ਚ ਕਿਹੜੀ ਪੋਸਟ ਤੇ ਕੰਮ ਕਰ ਰਹੇ ਹੋ ਜਥੇਬੰਦੀ?
ਮੇਰਾ ਨਾਮ ਕੇਵਲ ਸਿੰਘ ਹੈ ਜੀ। ਸਰ, ਮੈਂ ਜਥੇਬੰਦੀ 'ਚ ਤਾਂ ਕਿਸੇ 'ਚ ਨਹੀਂ ਹੈਗਾ। ਇਹ ਨਵੀਂ ਜਥੇਬੰਦੀ ਸਾਡੀ ਇੱਕ ਖੜੀ ਹੋਈ ਹੈ ਲਛਮਣ ਸਿੰਘ ਜੀ ਦੀ। ਬਹੁਤ ਵਧੀਆ ਕੰਮ ਕੀਤਾ। ਇਹਨਾਂ ਦਾ ਕੰਮ ਦੇਖ ਕੇ ਅਸੀਂ ਇਹਨਾਂ ਨਾਲ ਜੁੜੇ ਹਾਂ ਕਿ ਇਹਨਾਂ ਦਾ ਸਾਥ ਦੇਈਏ, ਮੋਢੇ ਤੇ ਮੋਢਾ ਲਾ ਕੇ ਇਹਨਾਂ ਨਾਲ ਅੱਗੇ ਵਧੀਏ ਤੇ ਇਹਨਾਂ ਨੂੰ ਅੱਗੇ ਹੋਰ ਕੋਨੇ-ਕੋਨੇ ਦੇ ਦੇਸ਼ ਦੇ ਵਿੱਚ ਲੈ ਕੇ ਜਾਈਏ ਕਿ ਸਾਡੇ ਜਿਹੜੇ ਸਿਵਲ ਭਰਾ ਨੇ ਤੇ ਫੌਜੀ ਭਰਾ ਨੇ, ਉਹਨਾਂ ਦੀ ਹੈਲਪ ਹੋ ਸਕੇ ਤੇ ਵਧੀਆ ਡਿਊਟੀ ਕਰਨ, ਜਿਹੜੇ 10-10 ਹਜ਼ਾਰ ਤੇ 12-12 ਹਜ਼ਾਰ ਤੇ ਡਿਊਟੀ ਕਰਦੇ ਆ, ਕਿਉਂਕਿ ਡੀਸੀ ਰੇਟ ਤੇ ਘਰੇ ਬੈਠਾ ਡੀਸੀ ਰੇਟ ਕਿਸੇ ਨੇ ਨਹੀਂ ਦੇਣਾ। ਬਾਹਰ ਜਾਣਾ ਪੈਣਾ, ਬਾਹਰ ਨਿਕਲਣਾ ਪਊ, ਸੰਘਰਸ਼ ਕਰਨੇ ਪੈਣਗੇ। ਉਹਦੇ ਲਈ ਕੋਈ ਸਾਨੂੰ ਮੋਢੀ ਚਾਹੀਦਾ, ਉਹ ਅਸੀਂ ਲਛਮਣ ਸਿੰਘ ਜੀ ਨੂੰ ਚੁਣਿਆ। ਬਹੁਤ ਵਧੀਆ ਕੰਮ ਨੇ, ਸਰਕਾਰਾਂ ਤੱਕ ਇਹਨਾਂ ਦੇ ਜੋ ਮੰਗ ਪੱਤਰ ਨੇ ਪਹੁੰਚੇ ਹੋਏ ਆ। ਅਸੀਂ ਇਹਨਾਂ ਨਾਲ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿੰਨੇ ਵੀ ਸਾਡੇ ਸਿਵਲ ਭਰਾ ਕਿਤੇ ਵੀ ਡਿਊਟੀ ਕਰਦੇ ਆ, ਉਹਨਾਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਭਰਾਵੋ, ਕੋਈ ਮਤਭੇਦ ਨਾ ਰੱਖੋ ਫੌਜੀਆਂ ਤੇ ਸਾਬਕਾ ਫੌਜੀਆਂ ਤੇ ਆਪਣੇ ਸਿਵਲ ਭਰਾਵਾਂ ਦੇ ਵਿੱਚ। ਇਕੱਠੇ ਹੋਵੋ, ਇੱਕ ਮੰਚ ਤੇ ਆਈਏ ਤਾਂ ਕਿ ਆਪਾਂ ਇਹਨਾਂ ਸਰਕਾਰਾਂ ਨੂੰ ਦੱਸੀਏ ਕਿ ਜਿਹੜੇ ਸਾਡੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਬਾਕੀ ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ।
Thank you sir, so nice. DDS news channel ਦੀ ਤਰਫ ਤੋਂ ਅੱਜ ਮੈਨੂੰ ਬੜਾ ਅੱਛਾ ਮੌਕਾ ਮਿਲਿਆ ਮੁਲਾਜ਼ਮ ਸਾਥੀਆਂ ਦੀ ਗੱਲਾਂ ਸੁਣਨ ਦਾ, ਇਹਨਾਂ ਦੀ ਮੰਗਾਂ ਸੁਣਨ ਦਾ। ਮੈਂ ਖੁਦ ਹੀ ਮਹਿਸੂਸ ਕਰਦਾ ਵੀ ਜਿਹੜੇ ਠੇਕੇਦਾਰ ਹੈ, ਜਿਹੜੇ ਸਾਬਕਾ ਸੈਨਿਕ ਅੱਛੇ ਸਟੇਟਸ ਤੋਂ ਉਹ ਹੋਏ ਆ, ਜਿਨ੍ਹਾਂ ਦੀ ਫਾਈਨੈਂਸ਼ੀਅਲ ਪਾਵਰ ਵੀ ਹੈ, ਮੈਨ ਪਾਵਰ ਵੀ ਹੈ ਤੇ ਮਨੀ ਪਾਵਰ ਵੀ ਹੈ, ਉਹ ਲੋਕ ਸਿਕਿਉਰਿਟੀ ਵਾਲਿਆਂ ਦੇ ਟੈਂਡਰ ਲੈ ਕੇ ਨੋ ਡਾਊਟ ਇਹਨਾਂ ਨੂੰ ਅੱਧੇ ਤੋਂ ਵੀ ਘੱਟ ਪੈਸੇ ਦੇ ਰਹੇ। ਇਸ ਗੱਲ ਨਾਲ ਜਥੇਬੰਦੀ ਦੀ ਨਾਲ ਅਸੀਂ ਬਿਲਕੁਲ ਸਹਿਮਤ ਹਾਂ, ਕਿਉਂਕਿ ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੇ ਭੈਣ ਭਰਾ ਵੀ ਤੁਹਾਡੇ 'ਚ ਕੰਮ ਕਰ ਰਹੇ ਆ। ਇਹ ਬਿਲਕੁਲ ਜਾਇਜ਼ ਗੱਲ ਹੈ। ਇਹ ਦੇਖੋ, ਜਿਹੜਾ ਬੰਦਾ ਕੰਮ ਕਰਦਾ ਉਹਨੂੰ 14,000 ਮਿਲਦਾ, ਜਿਹੜਾ ਟੈਂਡਰ ਹੈ ਉਹ 22,000 ਰੁਪਏ ਦੇ ਹੁੰਦਾ। ਕਿਉਂ? ਉਹ 8,000 ਦਾ ਘਪਲਾ ਕਿੱਥੇ ਹੈ? ਸਾਨੂੰ ਦੁੱਖ ਹੈ ਵੀ ਸਾਡੀਆਂ ਸਰਕਾਰਾਂ ਇਹ ਅਸਲੀਅਤ ਤੋਂ ਮੂੰਹ ਮੋੜ ਰਹੀਆਂ ਹਨ।
ਇਹਨਾਂ ਨੂੰ ਜਗਾਉਣ ਵਾਸਤੇ ਇੱਕੋ ਇੱਕ ਸਾਧਨ ਹੈ ਵੀ ਦੱਬ ਕੇ ਜ਼ੋਰ ਲਾ ਕੇ ਤੁਸੀਂ ਆਪਣੀ ਐਜੀਟੇਸ਼ਨ ਨੂੰ ਕਾਇਮ ਰੱਖੋ। ਇਹ ਤੁਹਾਡਾ ਰਾਈਟ ਹੈ, ਫੰਡਾਮੈਂਟਲ ਰਾਈਟ ਹੈ ਔਰ ਵਾਕਈ ਤੁਹਾਡੇ ਨਾਲ ਧੱਕਾ ਹੋ ਰਿਹਾ। ਮੀਡੀਆ ਇਸ ਗੱਲ ਨਾਲ ਸਹਿਮਤੀ ਪ੍ਰਗਟ ਕਰਦਾ ਤੇ ਇਨ ਫਿਊਚਰ ਤੁਹਾਡੇ ਨਾਲ ਪ੍ਰੋਮਿਸ ਕਰਦਾ ਵੀ ਜਦੋਂ ਵੀ ਮੀਡੀਆ ਦੀ ਸਪੋਰਟ ਲੋੜ ਹੋਵੇ, ਤੁਸੀਂ ਸਾਨੂੰ ਜਦੋਂ ਮਰਜ਼ੀ ਯਾਦ ਕਰੋ। ਅਸੀਂ ਤਾਂ ਹੱਕ ਸੱਚ ਦੀ ਲੜਾਈ ਦੇ ਨਾਲ ਹੈ। ਸਾਡੀ ਕੋਈ ਪੋਲੀਟੀਕਲ ਪਾਰਟੀ ਨਹੀਂ ਹੁੰਦੀ ਮੀਡੀਆ ਵਾਲਿਆਂ ਦੀ, ਅਸੀਂ ਕਿਸੇ ਨਾਲ ਨਹੀਂ, ਅਸੀਂ ਤਾਂ ਸਿਰਫ ਸੱਚ ਦੀ ਆਵਾਜ਼ ਉੱਚੀ ਕਰਨ ਦਾ ਮਤਲਬ ਸਾਨੂੰ ਮੀਡੀਆ ਦੇ ਵਿੱਚ ਖੜਾਇਆ ਗਿਆ। ਇਹ ਫੋਰਥ ਪੰਜਵਾਂ ਟਾਇਰ ਹੈ ਗੱਡੀ ਦਾ, ਜਿੱਥੇ ਕੋਈ ਟਾਇਰ ਚਾਰੇ ਕੰਮ ਨਹੀਂ ਨਾ ਕਰਦੇ, ਉੱਥੇ ਪੰਜਵਾਂ ਟਾਇਰ ਕੰਮ ਕਰਦਾ। ਮੈਂ ਪ੍ਰੋਮਿਸ ਕਰਦਾ ਵੀ ਤੁਹਾਡੀ ਹਰ ਇੱਕ ਗੱਲ ਇਨ ਬਿਨ ਸਿਰੇ ਤੱਕ ਪਹੁੰਚਾਈ ਜਾਏਗੀ। ਇਨ ਫਿਊਚਰ ਵੀ ਜਦੋਂ ਵੀ ਤੁਹਾਨੂੰ ਕਿਤੇ ਲੋੜ ਪਏ ਤਾਂ ਸਾਨੂੰ ਤੁਸੀਂ ਯਾਦ ਕਰਿਓ। Thank you.